ਹੈਲੋ ਜੀ। ਹੈਲੋ। ਅਰਸ਼, ਆਵਾਜ਼ ਨਹੀਂ ਆ ਰਹੀ ਤੁਹਾਡੀ।
ਹੈਲੋ, ਸਤਿ ਸ਼੍ਰੀ ਅਕਾਲ ਦੀਦੀ।
ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਤੋਂ ਫੇਰ ਨਵੀਂ ਸਵੇਰ ਦੀ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ?
ਅੱਜ ਆਪਾਂ
ਅੱਜ ਆਪਾਂ
ਕੰਮ ਕਰਾਂਗੇ ਤੇ ਗੱਲਾਂ ਬਾਤਾਂ ਮਾਰਾਂਗੇ।
ਕੰਮ ਕਰਾਂਗੇ ਤੇ ਗੱਲਾਂ ਬਾਤਾਂ ਮਾਰਾਂਗੇ।
ਹੂੰ।
ਆਵਾਜ਼ ਡਬਲ ਆਉਂਦੀ ਦੀਦੀ ਤੁਹਾਨੂੰ ਮੇਰੀ?
ਆਵਾਜ਼ ਡਬਲ ਆਉਂਦੀ ਦੀਦੀ ਤੁਹਾਨੂੰ ਮੇਰੀ?
ਨਹੀਂ, ਥੋੜੀ ਗੂੰਜਦੀ ਜਿਹੀ ਆਉਂਦੀ ਹੈ ਮੈਨੂੰ ਲੱਗਦਾ, ਡਬਲ ਤਾਂ ਨਹੀਂ ਆ ਰਹੀ।
ਓਕੇ।
ਓਕੇ।
ਹੂੰ। ਹੋਰ ਕਿਸ ਤਰ੍ਹਾਂ?
ਬਸ ਵਧੀਆ।
ਸਿਹਤਾਂ ਠੀਕ ਠਾਕ?
ਵਧੀਆ।
ਵਧੀਆ ਜੀ ਵਧੀਆ।
ਵਧੀਆ ਜੀ ਵਧੀਆ।
ਹੁਣ ਆਪਾਂ
ਚਲੋ ਵਧੀਆ ਜੀ।
ਆਪਾਂ
ਵਿਹਲੇ ਬੈਠ ਵਾਲੀ ਤਾਂ ਕਰ ਲਈ ਦੀਦੀ ਹਨਾ, ਉਹ ਤਾਂ ਹੁਣ ਆਪਾਂ ਉਸ ਤੋਂ ਅੱਗੇ ਚੱਲੀਏ।
ਵਿਹਲੇ ਬੈਠ ਵਾਲੀ ਤਾਂ ਕਰ ਲਈ ਦੀਦੀ ਹਨਾ, ਹੁਣ ਆਪਾਂ ਉਸ ਤੋਂ ਅੱਗੇ ਚੱਲੀਏ।
ਓਕੇ। ਅਗਲੀ ਕਿਹੜੀ ਹੈ?
ਭਗਤ ਸਿੰਘ ਵਾਲੀ ਜਿਹੜੀ ਹੈਗੀ ਦੀਦੀ, ਆਪਾਂ ਉਹ ਬਾਅਦ ਚੋਂ ਕਰ ਲੈਣੇ ਕਿਉਂਕਿ ਤੁਸੀਂ ਕੱਲ ਨੂੰ ਭੇਜੀ ਹੈ ਮੈਨੂੰ।
ਭਗਤ ਸਿੰਘ ਵਾਲੀ ਜਿਹੜੀ ਹੈਗੀ ਦੀਦੀ, ਆਪਾਂ ਉਹ ਬਾਅਦ ਚੋਂ ਕਰ ਲੈਣੇ ਕਿਉਂਕਿ ਤੁਸੀਂ ਕੱਲ ਨੂੰ ਭੇਜੀ ਹੈ ਮੈਨੂੰ।
ਹਾਂਜੀ, ਉਹ ਲਾਸਟ ਕੋਈ ਨੀ, ਬਾਅਦ ਚੋਂ ਕਰ ਲਾਂਗੇ। ਇਹਦਾ ਇੱਕ ਟਾਈਟਲ ਆਪਾਂ ਚੇਂਜ ਕਰਨਾ ਸੀ, ਜਿਹੜੀ
ਹਾਂਜੀ।
ਹਾਂਜੀ।
ਕੱਲ ਆਪਾਂ ਸ਼ਬਦਾਂ ਵਾਲੀ ਕੀਤੀ ਨਾ।
ਆਪਾਂ ਜਿੰਦ ਹੰਡਾਈ ਕਰਦੇ ਹਾਂ ਹੁਣ।
ਆਪਾਂ ਜਿੰਦ ਹੰਡਾਈ ਕਰਦੇ ਹਾਂ ਹੁਣ।
ਓਕੇ, ਠੀਕ ਹੈ ਜੀ।
ਇਹ ਤਕਰੀਬਨ ਸਹੀ ਹੈ ਦੀਦੀ।
ਇਹ ਤਕਰੀਬਨ ਸਹੀ ਹੈ ਦੀਦੀ।
ਠੀਕ ਹੈ ਵੀਰੇ, ਇਹ ਆਪਾਂ ਵੈਸੇ ਉਦਣ ਕਰ ਲਈ ਸੀ ਬੈਠਿਆਂ ਨੇ ਨਾ।
ਹਾਂਜੀ, ਤੇ ਤੁਸੀਂ ਇਹਨੂੰ ਨਾ ਇੱਕ ਵਾਰੀ ਪੜ੍ਹ ਕੇ ਤੁਸੀਂ ਦੇਖੋ ਇਹਨੂੰ।
ਹਾਂਜੀ, ਤੇ ਤੁਸੀਂ ਇਹਨੂੰ ਨਾ ਇੱਕ ਵਾਰੀ ਪੜ੍ਹ ਕੇ ਤੁਸੀਂ ਦੇਖੋ ਇਹਨੂੰ।
ਆ ਮੇਰੇ ਕੋਲ ਜਿਹੜੀ ਪਈ ਆ, ਮੈਂ ਉਹਨੂੰ ਫਿਰ ਪੜ੍ਹ ਲੈਂਦੀ ਹਾਂ।
ਹਾਂਜੀ।
ਹਾਂਜੀ।
ਗੁਨਾਹ ਕਰਦਾ ਰੱਬ ਤੋਂ ਨਾ ਡਰਦਾ, ਜਿੰਦ ਨਿਕਲ ਜਦ ਨਿਕਲੇ ਜਿੰਦ ਤੜਪਾਈ ਤੋਂ ਪੁੱਛ। ਆਪਾਂ ਜਦ ਕੱਟਤਾ ਸੀ ਕਿ ਨਹੀਂ?
ਲਾਇਆ ਹੋਇਆ ਦੀਦੀ।
ਲਾਇਆ ਹੋਇਆ ਦੀਦੀ।
ਲਾਇਆ ਹੋਇਆ। ਨਿਕਲੇ ਜਿੰਦ ਤੜਪਾਈ, ਜਦ ਨਿਕਲੇ ਜਿੰਦ ਤੜਪਾਈ ਤੋਂ ਪੁੱਛ। ਮੈਨੂੰ ਲੱਗਦਾ ਲੱਗੂਗਾ ਹੀ ਹਨਾ, ਕਿਉਂਕਿ
ਹਾਂਜੀ।
ਹਾਂਜੀ।
ਚੰਗਾ ਕਰੇ ਤੇ ਆਖੇ ਰੱਬ ਨੇੜੇ, ਮਾੜੇ ਲਈ ਆਪਣੀ ਰੁਹਾਈ ਤੋਂ ਪੁੱਛ। ਚੁੱਪ ਦੀ ਕਿੰਨੀ ਆਵਾਜ਼ ਹੈ ਹੁੰਦੀ, ਸ਼ੋਰ ਵਾਲੀ ਕਿਸੇ ਭਕਾਈ ਤੋਂ ਪੁੱਛ।
ਹਾਂਜੀ।
ਰੂਹਾਨੀ ਇਸ਼ਕ ਚੋਂ ਕੀ ਹੈ ਮਿਲਦਾ, ਕਿਸੇ ਜਿਸਮਾਂ ਦੀ ਭੁੱਖ ਹੰਢਾਈ ਤੋਂ ਪੁੱਛ।
ਹਾਂਜੀ।
ਢਿੱਡ ਭੁੱਖੇ ਕਿਵੇਂ ਨੀਂਦ ਹੈ ਆਉਂਦੀ, ਕਿਸੇ ਮਜ਼ਦੂਰ ਦੀ ਕਮਾਈ ਤੋਂ ਪੁੱਛ। ਕਈ ਸਮਝ ਗਏ ਨੇ ਰਮਜ਼ ਖੁਦਾ ਦੀ, ਕਿਵੇਂ ਲੱਭੀ ਏ ਖੁਦਾਈ ਤੋਂ ਪੁੱਛ। ਕਈ ਦੂਰ ਬੈਠੇ ਵੀ ਆਪਣੇ ਲੱਗਦੇ। ਇੱਥੇ ਆਪਾਂ ਕੁਛ ਚੇਂਜ ਕੀਤਾ ਸੀ, ਮੈਨੂੰ ਹੁਣ ਯਾਦ ਨਹੀਂ ਕਿਉਂਕਿ ਫੋਨ 'ਚ ਆ ਤੇ ਅ,
ਸੇਮ ਐਜ਼ it is ਹੈ ਦੀਦੀ, ਕਈ ਦੂਰ ਬੈਠੇ ਵੀ ਆਪਣੇ ਲੱਗਦੇ, ਕਿਸੇ ਨੇੜੇ ਦੀ ਪੀੜ ਡੂੰਘਾਈ ਤੋਂ ਪੁੱਛ।
ਸੇਮ ਐਜ਼ it is ਹੈ ਦੀਦੀ, ਕਈ ਦੂਰ ਬੈਠੇ ਵੀ ਆਪਣੇ ਲੱਗਦੇ, ਕਿਸੇ ਨੇੜੇ ਦੀ ਪੀੜ ਡੂੰਘਾਈ ਤੋਂ।
ਹੂੰ। ਦੀਪ ਕਿਵੇਂ ਹੰਝੂ ਅੱਖਾਂ ਵਿੱਚੋਂ ਆਉਂਦੇ, ਪਰੇਸ਼ਾਨ ਜਿਹੀ ਜਿੰਦ ਹੰਢਾਈ ਤੋਂ ਪੁੱਛ। ਠੀਕ ਆ ਵੈਸੇ ਤਾਂ।
ਇਹ ਸਹੀ ਹੈ, ਇੱਕ ਜਗ੍ਹਾ ਤੇ ਇਹਦੇ ਨਾ ਡੂੰਘਾਈ ਦੇ ਸਪੈਲਿੰਗ ਨਹੀਂ ਸਹੀ ਸੀਗੇ, ਮੈਂ ਉਹ ਕਰ ਲਈ।
ਇਹ ਸਹੀ ਹੈ, ਇੱਕ ਜਗ੍ਹਾ ਤੇ ਇਹਦੇ ਨਾ ਡੂੰਘਾਈ ਦੇ ਸਪੈਲਿੰਗ ਨਹੀਂ ਸਹੀ ਸੀਗੇ, ਮੈਂ ਉਹ ਕਰ
ਹਾਂ, ਘੱਗੇ ਨਾਲ ਕਰਤੇ।
ਅਹ ਦੁਲੈਂਕੜ ਪੈਣਾ ਦੀਦੀ।
ਦੁਲੈਂਕੜ ਪੈਣਾ ਦੀਦੀ।
ਅੱਛਾ, ਠੀਕ।
ਚਲੋ ਜੀ, ਇਹ ਵੀ ਹੋ ਗਿਆ, ਹੁਣ ਸਾਉਣ ਮਹੀਨਾ।
ਚਲੋ ਜੀ, ਇਹ ਵੀ ਹੁਣ ਸਾਉਣ ਮਹੀਨਾ।
ਸਾਉਣ ਮਹੀਨਾ ਨਹੀਂ ਹੈਗੀ ਇਹਦੇ 'ਚ, ਕਿਉਂਕਿ ਉਹ ਮੈਂ ਤੁਹਾਨੂੰ ਬਾਅਦ 'ਚ ਵੈਸੇ ਭੇਜੀ ਸੀ ਪੁਰਾਣੀ।
ਕੋਈ ਗੱਲ ਨੀ, ਆਪਾਂ ਦੇਖ ਲੈਂਦੇ ਹਾਂ।
ਕੋਈ ਗੱਲ ਨੀ, ਆਪਾਂ ਦੇਖ ਲੈਂਦੇ ਹਾਂ।
ਹਾਂ।
ਮੈਂ ਬੋਲਦੀ ਹਾਂ ਦੀਦੀ, ਮੇਰੀ ਪਤਾ ਨੀ ਆਵਾਜ਼ ਡਬਲ ਮੈਨੂੰ ਹੀ
ਮੈਂ ਬੋਲਦੀ ਹਾਂ ਦੀਦੀ। ਮੇਰੀ ਪਤਾ ਨੀ ਆਵਾਜ਼ ਡਬਲ ਮੈਨੂੰ ਹੀ
ਨਹੀਂ, ਮੈਨੂੰ ਨਹੀਂ ਡਬਲ ਸੁਣ ਰਹੀ, ਤੁਹਾਨੂੰ ਹੀ
ਮੈਨੂੰ
ਮੈਨੂੰ
ਸੁਣਦੀ ਪਈ, ਮੈਨੂੰ ਨਹੀਂ ਸੁਣਦੀ ਪਈ।
ਪਤਾ ਨੀ ਕੀ ਚੱਕਰ ਆ।
ਪਤਾ ਨੀ ਕੀ ਚੱਕਰ।
ਇਹ ਤੁਸੀਂ ਹੈੱਡਫੋਨ ਲਾਏ ਹੋਣੇ ਨਾ, ਉਹਦੇ ਕਰਕੇ ਲੱਗਦਾ।
ਨਾ।
ਨਾ।
ਅੱਛਾ। ਪਰ ਮੈਨੂੰ ਠੀਕ ਆ ਰਹੀ ਹੈ, ਮੈਨੂੰ ਸਿੰਗਲ ਆਵਾਜ਼ ਹੀ ਆ ਰਹੀ, ਓਦਾਂ ਡਬਲ ਨਹੀਂ ਹੈਗੀ।
ਚਲੋ ਕੋਈ ਗੱਲ ਨੀ, ਇੱਕ ਵਾਰੀ ਮੈਂ ਨਾ ਤੁਹਾਨੂੰ ਬੋਲ ਕੇ ਸੁਣਾਉਣੀ ਆ।
ਚਲੋ ਕੋਈ ਗੱਲ ਨੀ, ਇੱਕ ਵਾਰੀ ਮੈਂ ਨਾ ਤੁਹਾਨੂੰ ਬੋਲ ਕੇ ਸੁਣਾਉਣੀ ਆ।
ਜੀ।
ਸਾਉਣ ਦਾ ਤਿਉਹਾਰ ਆਇਆ, ਖੁਸ਼ੀਆਂ ਮਨਾਉਣੀਆਂ।
ਸਾਉਣ ਦਾ ਤਿਉਹਾਰ ਆਇਆ, ਖੁਸ਼ੀਆਂ ਮਨਾਉਣੀਆਂ।
ਹੂੰ।
ਕੁੜੀਆਂ ਨੇ ਇਕੱਠੀਆਂ ਹੋ ਰੌਣਕਾਂ ਨੇ ਲਾਉਣੀਆਂ।
ਕੁੜੀਆਂ ਨੇ ਇਕੱਠੀਆਂ ਹੋ ਰੌਣਕਾਂ ਨੇ ਲਾਉਣੀਆਂ।
ਨੱਚ ਲੈ ਪੰਜਾਬਣੇ
ਹਾਂ, ਹੈਗੀ ਆ।
ਨੱਚ ਲੈ ਪੰਜਾਬਣੇ ਨੀ, ਗਿੱਧਾ ਛਣਕਾ ਲੈ ਤੂੰ।
ਨੀ, ਗਿੱਧਾ ਛਣਕਾ ਲੈ ਤੂੰ।
ਹੂੰ।
ਮਾਹੀ ਤੇ ਸੱਸ ਦੇ ਨਾਂ ਦੀ ਬੋਲੀ ਵੀ ਪਾ ਲੈ ਤੂੰ।
ਮਾਹੀ ਤੇ ਸੱਸ ਦੇ ਬੋਲੀ ਵੀ ਪਾ ਲੈ ਤੂੰ।
ਹੂੰ।
ਪਿੱਪਲੀ ਤੇ ਪੀਂਘਾਂ ਪਾ ਮਾਰਦੇ ਹੁਲਾਰ ਨੀ।
ਪਿੱਪਲੀ ਤੇ ਪੀਂਘਾਂ ਪਾ ਮਾਰਦੇ ਹੁਲਾਰ ਨੀ।
ਆ ਜਾ ਭੈਣ ਧੀਏ।
ਇਹਦੇ ਵਿੱਚ ਨਾ ਥੋੜਾ ਜਿਹਾ ਲਾਈਨ ਸਹੀ ਕਰਨ ਵਾਲੀ ਇੱਕ।
ਇਹਦੇ ਵਿੱਚ ਨਾ ਥੋੜਾ ਜਿਹਾ ਲਾਈਨ ਸਹੀ ਕਰਨ ਵਾਲੀ ਇੱਕ।
ਇਹਦੀ ਲਾਈਨ ਥੋੜ੍ਹੀ ਜਿਹੀ ਵੱਡੀ ਛੋਟੀ ਹੁੰਦੀ ਆ ਨਾ।
ਉਹੀ ਮੈਂ ਦੇਖਦੀ ਸੀ ਦੀਦੀ।
ਉਹੀ ਮੈਂ ਦੇਖਦੀ ਸੀ ਦੀਦੀ।
ਆਪਾਂ ਜੇ ਉੱਪਰਲੀ, ਸਭ ਤੋਂ ਉੱਪਰਲੀ ਲਾਈਨ 'ਚ ਜਿੱਥੇ ਆਪਾਂ ਲਿਖਿਆ ਸਾਉਣ ਦਾ ਤਿਉਹਾਰ ਆਇਆ ਖੁਸ਼ੀਆਂ ਮਨਾਉਣੀਆਂ, ਜੇ ਆਪਾਂ ਇੱਥੇ ਕਰ ਦਈਏ ਸਾਉਣ ਦਾ ਮਹੀਨਾ, ਸਾਉਣ ਦੇ ਮਹੀਨੇ ਖੁਸ਼ੀਆਂ ਮਨਾਉਣੀਆਂ, ਇੰਝ ਲਿਖ ਦਈਏ, ਜਾਂ ਸਾਉਣ ਦੇ ਤਿਉਹਾਰ ਖੁਸ਼ੀਆਂ ਮਨਾਉਣੀਆਂ, ਆ ਆਇਆ ਕੱਟ ਦਈਏ ਤਾਂ ਥੋੜ੍ਹੀ ਛੋਟੀ ਹੋ ਜੂਗੀ।
ਤਿਉਹਾਰ ਨਾਲੋਂ ਮਹੀਨਾ ਕਰੀਏ ਦੀਦੀ।
ਤਿਉਹਾਰ ਨਾਲੋਂ ਮਹੀਨਾ ਕਰੀਏ ਦੀਦੀ।
ਹਾਂ, ਮਹੀਨਾ ਸਹੀ ਰਹੂਗਾ ਹਨਾ।
ਹਾਂਜੀ।
ਸਾਉਣ ਦੇ ਮਹੀਨੇ ਖੁਸ਼ੀਆਂ ਮਨਾਉਣੀਆਂ, ਕੁੜੀਆਂ ਨੇ ਇਕੱਠੀਆਂ ਹੋ
ਹਾਂਜੀ।
ਸਾਉਣ ਦਾ
ਰੌਣਕਾਂ ਨੇ
ਦਾ
ਮਹੀਨਾ ਆਇਆ ਖੁਸ਼ੀਆਂ
ਲਾਉਣੀਆਂ।
ਮਹੀਨਾ ਆਇਆ ਖੁਸ਼ੀਆਂ ਮਨਾਉਣੀਆਂ।
ਮਨਾਉਣੀਆਂ।
ਹਾਂ।
ਕੁੜੀਆਂ ਨੇ ਇਕੱਠੀਆਂ ਹੋ ਰੌਣਕਾਂ ਨੇ ਲਾਉਣੀਆਂ।
ਕੁੜੀਆਂ ਨੇ ਇਕੱਠੀਆਂ ਹੋ ਰੌਣਕਾਂ ਨੇ ਲਾਉਣੀਆਂ।
ਨੱਚ ਲੈ ਪੰਜਾਬਣੇ ਨੀ ਵੰਗਾਂ ਛਣਕਾ ਲੈ ਤੂੰ।
ਨੱਚ ਲੈ ਪੰਜਾਬਣੇ ਨੀ ਵੰਗਾਂ ਛਣਕਾ ਲੈ।
ਹੂੰ। ਮਾਹੀ ਅਤੇ ਸੱਸ ਦੇ ਨਾਂ ਦੀ ਬੋਲੀ ਪਾ ਲੈ ਤੂੰ।
ਮਾਹੀ ਤੇ ਸੱਸ ਦੇ ਨਾਂ ਦੀ ਬੋਲੀ ਵੀ ਲੈ ਬੋਲੀ ਵੀ
ਮਾਹੀ ਤੇ ਸੱਸ ਦੇ ਨਾਂ ਬੋਲੀ ਵੀ ਲੈ ਬੋਲੀ ਵੀ
ਪਾ ਲੈ ਤੂੰ ਆਊਗਾ।
ਪਾ ਲੈ ਤੂੰ ਆਊਗਾ।
ਹੂੰ।
ਪਿੱਪਲੀ ਤੇ ਪੀਂਘਾਂ ਪਾ ਮਾਰਦੇ ਹੁਲਾਰ ਨੀ, ਆ ਜਾ ਭੈਣ ਤੀਆਂ ਵਿੱਚ ਗਿੱਧਾ ਏ ਤਿਆਰ ਨੀ।
ਪਿੱਪਲੀ ਤੇ ਪੀਂਘਾਂ ਪਾ ਮਾਰਦੇ ਹੁਲਾਰ ਨੀ, ਆ ਜਾ ਭੈਣ ਤੀਆਂ ਵਿੱਚ ਗਿੱਧਾ ਏ ਤਿਆਰ ਨੀ।
ਸੱਗੀ ਫੁੱਲ ਮੱਥੇ ਉੱਤੇ ਸੂਹੇ ਰੰਗ ਫੁਲਕਾਰੀਆਂ, ਲਾ ਕੇ ਸ਼ੌਕੀਨੀ ਧੀਆਂ ਆਉਂਦੀਆਂ ਨੇ ਸਾਰੀਆਂ।
ਸੱਗੀ ਫੁੱਲ ਮੱਥੇ ਉੱਤੇ ਸੂਹੇ ਰੰਗ ਫੁਲਕਾਰੀਆਂ, ਲਾ ਕੇ ਸ਼ੌਕੀਨੀ ਧੀਆਂ ਆਉਂਦੀਆਂ ਨੇ ਸਾਰੀਆਂ।
ਸ਼ੌਂਕ ਵਾਲਾ ਗੇੜਾ ਦੇ
ਜੇ ਆਪਾਂ
ਸ਼ੌਂਕ ਵਾਲਾ ਗੇੜਾ
ਕੇ।
ਉੱਤੇ ਕੱਟ ਦਈਏ, ਹੈਂ ਅਰਸ਼,
ਦੇ ਕੇ।
ਹਾਂਜੀ।
ਸੱਗੀ ਫੁੱਲ ਮੱਥੇ, ਜੇ ਆਪਾਂ ਸਿੱਧਾ ਹੀ ਕਰ ਦਈਏ ਸੱਗੀ ਫੁੱਲ ਮੱਥੇ ਸੂਹੇ ਰੰਗ ਫੁਲਕਾਰੀਆਂ।
ਹਾਂਜੀ।
ਤੁਹਾਡੀ ਆਵਾਜ਼ ਕੱਟਦੀ ਹੈ ਦੀਦੀ।
ਤੁਹਾਡੀ ਆਵਾਜ਼ ਕੱਟਦੀ ਹੈ ਦੀਦੀ।
ਮੈਂ ਕਿਹਾ ਜੇ ਆਹ ਮੱਥੇ ਉੱਤੇ ਉੱਤੇ ਇਕੱਲਾ ਕੱਟ ਦਈਏ, ਸੱਗੀ ਫੁੱਲ ਮੱਥੇ ਸੂਹੇ ਰੰਗ ਫੁਲਕਾਰੀਆਂ।
ਚਲੋ ਮੈਂ ਇੱਕ
ਨਹੀਂ, ਪਰ ਲਾਈਨ
ਚਲੋ
ਵਾਰ ਨਾ ਤੁਹਾਨੂੰ
ਛੋਟੀ
ਮੈਂ ਇੱਕ ਵਾਰ ਨਾ
ਭੇਜਦੀ ਹਾਂ,
ਹੋ ਜਾਣੀ।
ਤੁਹਾਨੂੰ ਭੇਜ ਦਿੰਦੀ ਹਾਂ, ਜੇ ਤੁਹਾਨੂੰ ਕੁਛ ਲੱਗਿਆ ਤਾਂ ਮੈਨੂੰ ਤੁਸੀਂ ਕਰਕੇ ਦੁਬਾਰਾ ਭੇਜ ਦਿਓ।
ਜੇ ਤੁਹਾਨੂੰ ਕੁਛ ਲੱਗਿਆ ਤਾਂ ਮੈਨੂੰ ਤੁਸੀਂ ਕਰਕੇ ਦੁਬਾਰਾ ਭੇਜ ਦਿਓ।
ਓਕੇ ਓਕੇ ਓਕੇ, ਠੀਕ ਹੈ। ਮੇਰੀ ਆਵਾਜ਼ ਸਹੀ ਨਹੀਂ ਆ ਰਹੀ? ਕਲੀਅਰ ਨਹੀਂ ਆਉਂਦੀ ਪਈ?
ਹੁਣ ਸਹੀ ਹੈ, ਪਹਿਲਾਂ ਬੜੀ ਕੱਟੀ ਗਈ ਸੀ ਦੀਦੀ।
ਹੁਣ ਸਹੀ ਹੈ, ਪਹਿਲਾਂ ਬੜੀ ਕੱਟੀ ਗਈ।
ਅੱਗੇ ਵਕਤ ਦੀਆਂ ਰਮਜ਼ਾਂ ਹੈ ਦੀਦੀ।
ਅੱਗੇ ਵਕਤ ਦੀਆਂ ਰਮਜ਼ਾਂ ਹੈ ਦੀਦੀ।
ਵਕਤ ਦੀਆਂ ਰਮਜ਼ਾਂ। ਮੈਂ ਦੇਖਦੀ ਹਾਂ, ਮੈਨੂੰ ਲੱਭਦਾ ਕੁਛ ਕਿ ਨਹੀਂ।
ਇਹ ਤਾਂ ਠੀਕ ਹੈ ਦੀਦੀ।
ਇਹ ਤਾਂ ਠੀਕ ਹੈ ਦੀਦੀ।
ਵਕਤ ਦੀਆਂ ਰਮਜ਼ਾਂ, ਓਕੇ।
ਹਾਂਜੀ, ਇਹਦੇ ਚ ਬਿੰਦੀ ਟਿੱਪੀ ਦਾ ਹੈਗਾ, ਉਹ ਦੇਖ ਲੈਣੀ ਆ।
ਹਾਂਜੀ, ਇਹਦੇ 'ਚ ਬਿੰਦੀ ਟਿੱਪੀ ਦਾ ਹੈਗਾ, ਉਹ ਦੇਖ ਲੈਣੀ ਆ।
ਠੀਕ ਹੈ। ਇਹਦੇ 'ਚ ਤਾਂ ਹੈ ਨਹੀਂ। ਇਹ ਅੱਜ ਦੀਆਂ ਆਪਣੀਆਂ ਵੈਸੇ ਥੋੜ੍ਹੀਆਂ ਹੀ ਰਹਿ ਗਈਆਂ, ਪੰਜ ਸੱਤ ਕਰ ਦੇਣੀਆਂ, ਨਿਬੇੜ ਦੇਣਾ।
ਬਸ ਆਪਾਂ ਅੱਜ
ਹਾਂ,
ਬਸ ਆਪਾਂ ਅੱਜ ਕਰਕੇ ਹੀ ਹਟਣਾ।
ਕਰਕੇ ਹੀ ਹਟਣਾ ਦੀਦੀ।
ਹੋਰ ਕੀ, ਨਿਬੇੜ ਕੇ ਫਰੀ ਜੇ ਹੋ ਜਾਂਗੇ ਇੱਕ ਵਾਰੀ ਨਾ।
ਦੀਦੀ, ਅੱਗੇ ਜਿਹੜਾ ਤੁਸੀਂ ਵੋਟਾਂ ਵਾਲਾ ਲਿਖਿਆ ਹੋਇਆ,
ਦੀਦੀ, ਅੱਗੇ ਜਿਹੜਾ ਤੁਸੀਂ ਵੋਟਾਂ ਵਾਲਾ ਲਿਖਿਆ ਹੋਇਆ,
ਜੀ।
ਇਹਦੇ ਵਿੱਚ ਇੱਕ ਜਗ੍ਹਾ ਤੇ ਨਾ ਮੈਂ ਤੁਹਾਨੂੰ ਬੋਲ ਕੇ ਸੁਣਾਉਣੀ ਇਹ।
ਇਹਦੇ ਵਿੱਚ ਇੱਕ ਜਗ੍ਹਾ ਤੇ ਨਾ ਤੁਹਾਨੂੰ ਬੋਲ ਕੇ ਸੁਣਾਉਣੀ ਇਹ।
ਨਾ ਕੋਈ ਸੁਣਦੀ ਨਵੀਂ ਸਰਕਾਰ, ਮੁੱਦਿਆਂ ਦਾ ਨਾ ਕੋਈ ਸੁਧਾਰ, ਨਸ਼ਿਆਂ ਵਿੱਚ ਰੁਲ ਗਿਆ ਪੰਜਾਬ, ਨਾ ਕੋਈ
ਨਾ ਕੋਈ ਸੁਣਦੀ ਨਵੀਂ ਸਰਕਾਰ, ਮੁੱਦਿਆਂ ਦਾ ਨਾ ਕੋਈ ਸੁਧਾਰ, ਨਸ਼ਿਆਂ ਵਿੱਚ ਰੁਲ ਗਿਆ ਪੰਜਾਬ,
ਹੂੰ
ਮਿਲਿਆ ਕਾਰੋਬਾਰ, ਚਾਲ ਇਹਨਾਂ ਦੀ ਬਹਿਣਾ ਕੁੰਡਲੀ ਮਾਰ, ਨਾ ਕੋਈ ਸੁਣਵਾਈ ਮੁੱਦੇ ਹਜ਼ਾਰ।
ਨਾ ਕੋਈ ਮਿਲਿਆ ਕਾਰੋਬਾਰ, ਚਾਲ ਇਹਨਾਂ ਦੀ ਬਹਿਣਾ ਕੁੰਡਲੀ ਮਾਰ, ਨਾ ਕੋਈ ਸੁਣਵਾਈ ਮੁੱਦੇ ਹਜ਼ਾਰ।
ਹੂੰ
ਆਪਣੇ ਲਈ ਵਧਾਉਣ ਕਾਰੋਬਾਰ, ਵੋਟਾਂ ਲੈ ਇਹ ਭੁੱਲੇ ਕਿਰਦਾਰ, ਜਿੱਥੇ ਮਿਲੇ ਵਾਹ ਵਾਹੀ ਨਾਲੋਂ ਨਾਲ,
ਆਪਣੇ ਲਈ ਵਧਾਉਣ ਕਾਰੋਬਾਰ, ਵੋਟਾਂ ਲੈ ਇਹ ਭੁੱਲੇ ਕਿਰਦਾਰ, ਜਿੱਥੇ ਮਿਲੇ ਵਾਹ ਵਾਹੀ ਨਾਲੋਂ ਨਾਲ,
ਗ਼ਰੀਬਾਂ ਦਾ ਨਾ ਕਦੇ ਪੁੱਛਿਆ ਏ ਹਾਲ।
ਗਰੀਬਾਂ ਦਾ ਨਾ ਕਦੇ ਪੁੱਛਿਆ ਏ ਹਾਲ।
ਇਹਨੂੰ
ਵੋਟਾਂ ਵੇਲੇ ਹੱਥ ਜੋੜ
ਵੋਟਾਂ
ਥੋੜ੍ਹਾ ਸੈਟਿੰਗ ਕਰਨੀ
ਖੜ
ਵੇਲੇ ਹੱਥ ਜੋੜ ਖੜ੍ਹ
ਪੈਣੀ ਇਹਦੀ, ਮਾੜੀ ਜਿਹੀ ਸੈਟਿੰਗ ਕਰਾਂਗੇ ਇਹਦੀ।
ਹਾਂਜੀ।
ਹਾਂਜੀ।
ਮੈਂ ਕਿਹਾ ਇਹਦੀ ਮਾੜੀ ਜਿਹੀ ਸੈਟਿੰਗ ਕਰਦੇ ਹਾਂ, ਥੋੜ੍ਹਾ ਜਿਹਾ ਕਿਤੇ ਵਲ ਜਿਹਾ ਪੈਂਦਾ ਪਿਆ।
ਮੈਨੂੰ ਲੱਗਦਾ ਹੈ, ਪਰ ਮੈਨੂੰ ਸਮਝ ਨਹੀਂ ਆ ਰਹੀ।
ਮੈਨੂੰ ਲੱਗਦਾ ਹੈ, ਪਰ ਮੈਨੂੰ ਸਮਝ ਨਹੀਂ ਆ ਰਹੀ।
ਇਹ ਆਪਾਂ ਬਾਅਦ ਚੋਂ ਕਰ ਲਾਂਗੇ, ਛੱਡ ਦੋ ਇਹਨੂੰ, ਦੂਜੀ ਕਰ ਲੈਂਦੇ। ਇਹ ਦੁਬਾਰਾ ਕਰ ਲਾਂਗੇ। ਇਹਦੀ ਜਗ੍ਹਾ 'ਤੇ ਇੱਕ ਕੁਰਸੀ ਵੀ ਸੀ, ਆਪਾਂ ਪਤਾ ਨਹੀਂ ਕੀਤੀ ਹੈ ਕਿ ਨਹੀਂ, ਮੈਂ ਭੇਜੀ ਹੈ ਕਿ ਨਹੀਂ, ਮੈਨੂੰ ਯਾਦ ਨਹੀਂ। ਤੇ ਜਾਂ ਫਿਰ ਇਹਨੂੰ ਹੀ ਕਰ ਲਾਂਗੇ ਥੋੜ੍ਹਾ ਬਾਅਦ ਚੋਂ।
ਅੱਗੇ ਅਧਿਆਪਕ ਦਿਵਸ ਬਿਲਕੁਲ ਸਹੀ ਹੈ।
ਅੱਗੇ ਅਧਿਆਪਕ ਬਿਲਕੁਲ ਸਹੀ ਹੈ।
ਹਾਂਜੀ ਹਾਂ, ਉਹ ਕਰ ਲਈ ਸੀ। ਠੀਕ ਹੈ।
ਕਾਕੇ ਮਾਸੀ ਨੂੰ ਸੁਣਾਈ ਪੁੱਤ ਉਹ ਗੀਤ ਜਿਹੜਾ ਤੈਨੂੰ ਲਿਖ ਕੇ ਦਿੱਤਾ, ਇੱਧਰ ਆਈ।
ਇਹ ਵੀ ਬੜੀ ਸੋਹਣੀ ਹੈ ਦੀਦੀ।
ਇਹ ਵੀ ਬੜੀ ਸੋਹਣੀ ਹੈ।
ਹਾਂਜੀ ਹਾਂਜੀ, ਉਹਨਾਂ ਟਾਈਮ ਇਹਨੂੰ
ਕਿਹੜੀ?
ਹਾਂਜੀ ਹਾਂਜੀ, ਉਹਨਾਂ ਟਾਈਮ ਇਹਨੂੰ ਲਾਓ ਮਾਸੀ।
ਲਾਓ ਮਾੜਾ ਜਿਹਾ।
ਹਾਂ ਉਹੀ, ਇੱਧਰ ਆ, ਉਰੇ ਆ। ਕਿਹੜੀ ਵਾਲੀ ਹੁਣ ਕੀਤੀ ਅਰਸ਼?
ਅਹ ਦੀਦੀ ਮੈਂ ਕੀਤੀ ਭੈਣ ਭਰਾਵਾਂ ਵਾਲੀ।
ਦੀਦੀ, ਮੈਂ ਕੀਤੀ ਭੈਣ ਭਰਾਵਾਂ ਵਾਲੀ।
ਅੱਛਾ ਹਾਂਜੀ ਠੀਕ ਹੈ। ਓਕੇ। ਹਾਂ ਦੇ ਦਾਂਗੇ ਚਾਕਲੇਟ ਨਾਲ ਹੀ, ਮਤਲਬ ਸ਼ਰਤ ਤਾਂ ਨਾਲ ਹੀ ਹੁੰਦੀ ਨਾ।
ਇਹਨੂੰ ਕਹੋ ਕੈਮਰਾ ਔਨ ਕਰ ਲੈ।
ਇਹਨੂੰ ਕਹੋ ਕੈਮਰਾ ਔਨ ਕਰ ਲੈ।
ਆ ਜਾ, ਚੱਲ ਉਰੇ ਆ, ਜਲਦੀ ਆ। ਚੱਲ ਕਿਹੜੇ ਕੀ ਸੁਣਾਏਗਾ?
ਮੈਨੂੰ ਨਹੀਂ ਆਉਂਦਾ।
ਕੀ ਸੁਣਾਏਗਾ? ਜਿੰਨਾ ਆਉਂਦਾ ਓਨਾ ਸੁਣਾ ਦੇ।
ਮੈਨੂੰ ਨਹੀਂ ਆਉਂਦਾ।
ਤੇਰਾ ਯਾਰ ਬਿੱਲੋ ਸ਼ੇਰ ਉਹ ਵਾਲਾ ਸੁਣਾਏਗਾ? ਚੱਲ ਮੈਂ ਕੈਮਰਾ ਚਲਾਉਣੀ, ਚੱਲ ਬੋਲ ਕੇ ਸੁਣਾ ਦੇ।
ਹੈਲੋ।
ਹੈਲੋ।
ਇੱਧਰ ਦੇਖ, ਚੱਲ ਇੱਧਰ ਆ, ਉਹ ਮਾਸੀ ਆ ਗਈ, ਸਤਿ ਸ਼੍ਰੀ ਅਕਾਲ ਕਰਨ ਵਾਲੇ ਤੇ ਫਿਰ ਸੁਣਾ। ਚੱਲ ਬੋਲ।
ਸਤਿ ਸ਼੍ਰੀ ਅਕਾਲ।
ਹੈਲੋ ਲਕਸ਼।
ਹੈਲੋ ਲਕਸ਼।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿ ਮਾਸੀ
ਕਿਵੇਂ ਹੈ?
ਮਾਸੀ ਠੀਕ ਆ?
ਬੋਲ, ਉੱਚੀ ਬੋਲ ਘੱਟ।
ਆਵਾਜ਼ ਬੜੀ ਘੱਟ ਆਉਂਦੀ ਲਕਸ਼ ਤੇਰੀ।
ਆਵਾਜ਼ ਬੜੀ ਘੱਟ ਆਉਂਦੀ ਲਕਸ਼ ਤੇਰੀ।
ਲਕਸ਼ ਆਵਾਜ਼ ਤੇਰੀ ਘੱਟ ਆਉਂਦੀ ਪਈ ਹੈ, ਆਵਾਜ਼ ਉੱਚੀ ਕਰ ਮਾੜੀ ਜਿਹੀ। ਉਵੇਂ ਤਾਂ ਬੜਾ ਉੱਚੀ ਬੋਲਦੇ ਆਪਾਂ।
ਅਹ ਕੀ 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 ਕਹਿਣਾ?
ਪੁੱਛੋ ਮਾਸੀ ਠੀਕ ਹੋ ਤੁਸੀਂ?
ਮਾਸੀ ਠੀਕ ਹੋ ਤੁਸੀਂ?
ਬਹੁਤ ਵਧੀਆ, ਤੁਸੀਂ ਕਿਵੇਂ ਹੋ?
ਬਹੁਤ ਵਧੀਆ, ਤੁਸੀਂ ਕਿਵੇਂ ਹੋ?
ਠੀਕ।
ਅੱਛਾ ਕੀ ਸੁਣਾਉਣਾ ਦੱਸ ਦੇ, ਕੀ ਸੁਣਾਉਣਾ?
ਮੈਂ ਭਗਤ ਸਿੰਘ ਵਾਲਾ ਸ਼ਬਦ ਸੁਣਾਉਣਾ।
ਤੇ ਉਹ ਸੁਣਾ ਦੇ ਪਹਿਲਾਂ ਉਹ ਯਾਰ ਬਿੱਲੋ ਸ਼ੇਰ, ਫਿਰ ਉਹ ਸੁਣਾ ਦੇ ਭਗਤ ਸਿੰਘ ਵਾਲਾ।
ਨਹੀਂ, ਭਗਤ ਸਿੰਘ ਵਾਲਾ।
ਚੱਲ ਉਹ ਸੁਣਾ ਦੇ।
ਮੈਨੂੰ ਯਾਦ ਨਹੀਂ। ਨਹੀਂ ਸੁਣਾਉਣਾ।
ਚੱਲ ਜਿਹੜਾ ਯਾਦ ਆ ਉਹ ਸੁਣਾ ਦੇ ਇੱਕ ਟੱਪਾ, ਜਲਦੀ ਸੁਣਾ ਦੇ, ਫਿਰ ਤੂੰ ਉਹ ਯਾਦ ਕਰ ਲਈ, ਇਹ ਤਾਂ ਇੱਕੋ ਹੀ ਸੁਣਾ ਦੇ।
ਨਹੀਂ।
ਤੇਰਾ ਕਿਵੇਂ?
ਨਹੀਂ, ਛੋਟੇ ਜਿਹੇ ਪਿੰਡ ਵਿੱਚ ਜੰਮਿਆ ਯੋਧਾ ਇੱਕ ਵੀਰ
ਇੱਕ ਇੱਕ ਚਾਕਲੇਟ ਮੇਰੇ
ਇੱਕ
ਸੀ।
ਵੱਲੋਂ।
ਚਾਕਲੇਟ ਮੇਰੇ ਵੱਲੋਂ।
ਹਾਂ ਉੱਚੀ ਸੁਣਾ ਫਿਰ।
ਇਹ ਹਾਂ, ਛੋਟੇ ਜਿਹੇ ਪਿੰਡ ਵਿੱਚ ਜੰਮਿਆ ਯੋਧਾ ਇੱਕ ਵੀਰ ਸੀ। ਦੇਸ਼ ਲਈ ਜਾਨ ਵਾਰਨੀ ਲਿਖ ਲਈ ਤਕਦੀਰ ਸੀ। ਦੇਸ਼ ਲਈ ਜਾਨ ਵਾਰਨੀ ਲਿਖ ਲਈ ਤਕਦੀਰ ਸੀ।
ਖੇਤਾਂ ਵਿੱਚ ਬੀਜ ਬੰਦੂਕਾਂ ਨਾਅਰੇ ਉਹ ਲਾਉਂਦਾ ਸੀ, ਮੂਹਰੇ ਹੋ ਅਣਖੀ ਯੋਧਾ ਗੋਰੇ ਭਜਾਉਂਦਾ ਸੀ, ਮੂਹਰੇ ਹੋ ਅਣਖੀ ਯੋਧਾ।
ਯਾਰਾਂ ਦੇ
ਯੋਧਿਆਂ ਦੇ ਯਾਰ ਵੀ ਉਹਦੇ ਦੁੱਖਾਂ ਤੋਂ ਡਰਦੇ ਨਾ, ਲੈਣੀ ਆਜ਼ਾਦੀ ਵੀਰਿਓ ਸਭ ਨੂੰ ਸਮਝਾਉਂਦਾ ਸੀ, ਮੂਹਰੇ ਹੋ ਅਣਖੀ ਯੋਧਾ ਉਹ ਗੋਰੇ ਭਜਾਉਂਦਾ ਸੀ।
ਲੈਣੀ। ਧੰਨਵਾਦ ਤੁਹਾਡਾ ਬਹੁਤ
ਬਹੁਤ ਸੋਹਣੀ ਆਵਾਜ਼
ਬਹੁਤ
ਬਹੁਤ ਧੰਨਵਾਦ।
ਹੈ ਦੀਦੀ।
ਸੋਹਣੀ ਆਵਾਜ਼ ਹੈ ਦੀਦੀ।
Thank you.
Thank you.
Thank you. ਚੱਲ ਗੁੱਡ ਗੁੱਡ। ਹੁਣ ਉਹ ਦੂਸਰਾ ਯਾਦ ਕਰ, ਫਿਰ ਉਹ ਸੁਣਾਈ ਫਿਰ ਠਹਿਰ ਕੇ।
ਕਿਹੜਾ?
ਉਹ ਤੇਰਾ ਯਾਰ ਬਿੱਲੋ ਸ਼ੇਰ।
ਉਹ ਤਾਂ ਹੁੰਦਾ।
ਹਾਂ, ਚੱਲ ਸੁਣਾ।
ਮੈਂ ਉਹ ਨਹੀਂ ਸੁਣਾਉਣਾ, ਮੇਰੇ ਬਾਪੂ ਨੇ ਸਿਖਾਇਆ, ਉਹ ਨਹੀਂ ਸੁਣਾ।
ਹਾਂ, ਬਸ ਦੋ ਜਿਹੜੇ ਟੱਪੇ ਆਉਂਦੇ ਉਹ ਸੁਣਾ ਇਕੱਲੇ, ਠੀਕ ਹੈ।
ਹਾਂ ਹਾਂ।
ਚੱਲ ਵਧੀਆ ਸੁਣਾਉਣੀ, ਵਧੀਆ ਟੋਨ 'ਚ ਚੱਲ।
ਆ
ਇੱਕ ਆ ਆ ਲਿਖਿਆ ਸੀ ਅੱਜ, ਸੁਣਿਓ ਇੱਕ, ਚਲੋ।
ਹੂੰ ਸੁਣਾਵਾ?
ਹਾਂ।
ਹਾਂਜੀ।
ਹੂੰ
ਹਾਂਜੀ।
ਸੁਣਾਉਂਗਾ ਸੁਣਾਉਂਗਾ।
ਹਾਂ, ਸੌਂਗ ਹੀ ਸੁਣਾ, ਜਲਦੀ ਬੋਲ।
ਤੇਰਾ ਯਾਰ ਬਿੱਲੋ ਸ਼ੇਰ ਅੱਗੇ ਆਏ ਜਿਹੜਾ ਤੇਰਾ ਮਾਫੀ ਮੰਗਦੇ ਆ ਬਿੱਲੋ ਜੀ ਤੇ ਹੱਥ ਦਿੱਤਾ ਫੇਰ ਫਿਰ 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 ਫਿਰ।
ਹੂੰ।
ਇਹ ਯਾਰ ਮੇਰੇ ਮੈਨੂੰ ਚੀਫ ਕਹਿ ਕੇ ਬੁਲਾਉਂਦੇ, ਐਰੇ ਗੈਰੇ ਨਾਲ ਅਸੀਂ ਹੱਥ ਨਹੀਂ ਮਿਲਾਉਂਦੇ, ਜਿੱਥੇ ਪਵੇ ਲੋੜ ਅਸੀਂ ਲੱਗਣਾ ਨਹੀਂ ਦੇ, ਤੇਰਾ ਯਾਰ ਬਿੱਲੋ ਸ਼ੇਰ।
ਬੜਾ ਵਧੀਆ ਲਿਖਿਆ ਦੀਦੀ, ਤੁਸੀਂ ਗਾਇਆ ਵੀ ਤਾਂ ਬੜਾ ਸੋਹਣਾ।
ਬੜਾ ਵਧੀਆ ਲਿਖਿਆ ਦੀਦੀ, ਤੁਸੀਂ ਗਾਇਆ ਵੀ ਤਾਂ ਬੜਾ ਸੋਹਣਾ।
ਅੱਧਾ ਮੇਰਾ।
ਅੱਧਾ ਮੇਰਾ ਆ, ਇੱਕ ਟੱਪਾ ਇਹਨੇ ਲਿਖ ਕੇ ਦਿੱਤਾ, ਇਹਨੂੰ ਕੰਪਲੀਟ ਮੈਂ ਤਿੰਨ ਟੱਪੇ ਕਰ ਦਿੱਤੇ, ਮੈਂ ਕਿਹਾ ਲੈ ਫੜ।
ਅੱਛਾ ਜੀ।
ਅੱਛਾ ਜੀ।
ਇਹ ਰੋਜ਼ ਦੋ ਕੁ ਲਾਈਨਾਂ ਹੀ ਬੋਲ ਦਿੰਦਾ ਸੀ, ਮੈਂ ਕਿਹਾ ਲੈ ਇਹਨੂੰ ਕੰਪਲੀਟ ਕਰਕੇ ਦੇਵਾਂ, ਉਹ ਸੇਮ ਟੋਨ ਤੇ ਫਿਰ ਮੈਂ ਲਿਖਤਾ।
ਨਹੀਂ, ਬੜਾ ਵਧੀਆ ਲਿਖਿਆ ਦੀਦੀ।
ਨਹੀਂ, ਬੜਾ ਵਧੀਆ ਲਿਖਿਆ ਦੀਦੀ।
ਹੁਣ ਮੈਂ ਇਹਨੂੰ ਕਿਹਾ, ਮੈਂ ਕਿਹਾ ਪੂਰਾ ਹਜੇ ਪੂਰਾ ਯਾਦ ਨਹੀਂ ਕਰਦਾ ਪਿਆ, ਭੁੱਲ ਜਾਂਦਾ ਵਿੱਚ ਦੀ, ਲਾਸਟ ਵਾਲਾ ਪੈਰਾ ਨਹੀਂ ਬੋਲਦਾ ਪਿਆ ਹਜੇ, ਥੋੜਾ ਜਿਹਾ ਭੁੱਲਦਾ। ਇਹ ਦੋਨੋਂ ਹੀ ਦੋ ਤਿੰਨ ਲਿਖੇ ਸੀ ਗੀਤ ਜੇ, ਮੈਂ ਕਿਹਾ ਚਲੋ। ਇਹਨੂੰ ਮੈਂ ਇਹ ਕਿਹਾ, ਮੈਂ ਕਿ ਡੇਲੀ ਕੋਈ ਮਾੜਾ ਮੋਟਾ ਥੋੜਾ ਬਹੁਤਾ ਬੋਲ ਦਿਆ ਕਰ, ਫਿਰ ਥੋੜ੍ਹੀ ਆਦਤ ਜਿਹੀ ਬਣ ਜਾਂਦੀ ਬੱਚਿਆਂ ਨੂੰ।
ਨਹੀਂ, ਸਹੀ ਹੈ।
ਨਹੀਂ, ਸਹੀ ਹੈ।
ਐਕਟੀਵਿਟੀ ਤਾਂ ਨਾਲ ਜ਼ਰੂਰੀ ਹੈ ਨਾ,
ਹੂੰ ਹੂੰ।
ਹੂੰ ਹੂੰ।
ਹੋਣੀ ਚਾਹੀਦੀ। ਸਾਡੇ ਵਰਗਿਆਂ ਨੇ ਸੰਗ ਸੰਗ 'ਚ ਸਾਰੀ ਜ਼ਿੰਦਗੀ ਕੱਢਤੀ, ਕੁਛ ਨਹੀਂ ਕਰ ਪਾਏ ਤਾਂ ਹੀ।
ਨਹੀਂ, ਕੋਈ ਨੀ, ਆਪਾਂ ਕਰਾਂਗੇ ਦੀਦੀ।
ਨਹੀਂ ਨਹੀਂ, ਕੋਈ ਨੀ, ਆਪਾਂ ਕਰਾਂਗੇ ਦੀਦੀ।
ਹਾਂ, ਹੁਣ ਮੈਂ ਕਿਹਾ ਚਲੋ ਤੁਹਾਡਾ ਤਾਂ ਟਾਈਮ ਆ, ਤੁਸੀਂ ਤੇ ਕਰੋ ਕੁਛ।
ਇਹ ਇਹ ਆਰਮੀ ਚੀਫ ਆ, ਹੁਣ ਆਰਮੀ ਚੀਫ ਬਣਦਾ ਪਿਆ, ਰੋਜ਼ ਬੱਚਿਆਂ ਨੂੰ ਲੈ ਜਾਂਦਾ ਗਲੀ 'ਚ, ਉਹਨਾਂ ਨੂੰ ਟ੍ਰੇਨ ਟ੍ਰੇਨਿੰਗ ਦਿੰਦਾ ਫਿਰ।
ਵਧੀਆ। ਦੀਦੀ, ਇੱਕ ਵਾਰੀ ਤਾਂ ਇਹ ਹੋ ਗਈਆਂ ਨੇ ਸਾਰੀਆਂ, ਮੈਂ ਤੁਹਾਨੂੰ
ਵਧੀਆ। ਦੀਦੀ, ਇੱਕ ਵਾਰੀ ਤਾਂ ਇਹ ਹੋ ਗਈਆਂ ਨੇ ਸਾਰੀਆਂ, ਮੈਂ ਤੁਹਾਨੂੰ
ਅੱਛਾ।
ਭੇਜੀਆਂ ਨੇ, ਤੁਸੀਂ ਦੇਖੋ ਇਹਨਾਂ ਨੂੰ।
ਭੇਜੀਆਂ ਨੇ, ਤੁਸੀਂ ਦੇਖੋ ਇਹਨਾਂ ਨੂੰ।
ਠੀਕ ਹੈ, ਓਕੇ। ਮੈਂ
ਫੇਰ ਆਪਾਂ
ਫੇਰ
ਇਹਦੇ 'ਚ ਇਹ
ਦੇਖਦੇ ਹਾਂ।
ਆਪਾਂ ਦੇਖਦੇ ਹਾਂ।
ਆਪਣੀਆਂ ਟੋਟਲ ਮੈਨੂੰ ਲੱਗਦਾ ਨੱਬੇ ਤੱਕ ਪਹੁੰਚ ਗਈਆਂ ਨਾ ਆਪਣੀਆਂ।
ਪਹੁੰਚ ਗਈਆਂ, ਲਾਸਟ ਰੱਖੜੀ ਸੀ ਮੇਰੇ ਕੋਲ।
ਪਹੁੰਚ ਗਈਆਂ, ਲਾਸਟ ਰੱਖੜੀ ਸੀ ਮੇਰੇ ਕੋਲ।
ਠੀਕ ਹੈ। ਬਸ ਇੱਕ ਦੋ ਜੇ ਮੈਂ ਕਰਨੀਆਂ ਹੋਈਆਂ, ਇੱਕ ਅੱਧੀ ਹੈਗੀ ਹੈ ਜਿਹੜੀ ਐਡ ਕਰਨ ਵਾਲੀ ਸੀਗੀ, ਮੈਨੂੰ ਆਹ ਵਧੀਆ ਲੱਗੀ, ਮੈਂ ਕੀਤੀ ਨਹੀਂ ਸੀ ਪਰ ਮੈਂ ਹੁਣ ਪੜ੍ਹਿਆ ਨਾ, ਮੈਨੂੰ ਸੋਹਣੀ ਲੱਗੀ। ਇਹਦਾ
ਤੁਸੀਂ ਦੇਖ ਲਓ, ਫੇਰ ਆਪਾਂ ਕੱਟ ਲਾਂਗੇ ਜਿਹੜੀ ਨਾ ਸਹੀ ਹੋਈ।
ਤੁਸੀਂ ਦੇਖ ਲਓ, ਫਿਰ ਆਪਾਂ ਕੱਟ ਲਾਂਗੇ ਜਿਹੜੀ ਨਾ ਸਹੀ ਹੋਈ।
ਹਾਂ, ਫਿਰ ਉਹਨੂੰ ਐਡ ਕਰ ਦਾਂਗੇ।
ਤੇ ਉਹਦਾ ਆਪਾਂ ਕਰ ਲਾਂਗੇ।
ਤੇ ਉਹਦਾ ਆਪਾਂ ਕਰ ਲਾਂਗੇ।
ਹੂੰ, ਇੱਦਾਂ ਹੀ ਕਰਦੇ ਹਾਂ।
ਚਲੋ
ਚਲੋ
ਹੋਰ
ਠੀਕ ਹੈ ਜੀ, ਸਤਿ ਸ਼੍ਰੀ ਅਕਾਲ, thank you.
ਠੀਕ ਹੈ ਜੀ, ਸਤਿ ਸ਼੍ਰੀ Akal, Thank you.
ਤੁਸੀਂ ਹੁਣ ਇੱਥੇ ਕਾਲਜ?
ਕਾਲਜ।
ਖਾਣਾ ਖਾ ਖਾਣਾ ਖਾ ਲਿਆ?
ਕਾਲਜ।
ਨਹੀਂ, ਜਾ ਕੇ।
ਨਹੀਂ, ਜਾ ਕੇ।
ਅੱਛਾ, ਠੀਕ ਹੈ, ਠੀਕ ਹੈ, ਚਲੋ ਓਕੇ।
ਠੀਕ ਹੈ ਜੀ, ਓਕੇ, ਬਾਏ
ਮੈਂ
ਠੀਕ ਹੈ ਜੀ,
ਬਾਏ।
ਦੇਖਦੀ ਹਾਂ ਤੁਹਾਨੂੰ।
ਓਕੇ, ਬਾਏ ਬਾਏ।
ਓਕੇ ਵੀਰੇ, ਬਾਏ ਬਾਏ।
ਕਾਲਜ ਫੋਨ ਲਾਵਾ।
ਹਾਂ, ਮਾਸੀ ਤਾਂ ਕਰ ਸਕਦੇ।
ਬੱਚੇ ਨਹੀਂ ਕਰ ਸਕਦੇ।
ਨਹੀਂ ਬੱਚੇ।